ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਹ ਤੁਹਾਡੇ ਰੌਂਗਟੇ ਖੜੇ ਕਰ ਦੇਵੇਗੀ, ਕਿਉਂਕਿ ਇੱਕ ਮਸਜਿਦ ਦੇ ਕਮਰੇ ਦੇ ਵਿੱਚ ਜੋ ਉੱਥੋਂ ਦਾ ਮੌਲਾਨਾ ਹੁੰਦਾ ਹੈ, ਉਸ ਦੀ ਪਤਨੀ ਅਤੇ ਉਸ ਦੀਆਂ ਦੋ ਛੋਟੀਆਂ-ਛੋਟੀਆਂ ਬੱਚੀਆਂ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ। ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ। ਕਈ ਕਹਿੰਦੇ ਨੇ ਕਿ ਇਹ ਕਤਲ ਕਿਸੇ ਹੋਰ ਨੇ ਨਹੀਂ ਕਰਵਾਇਆ, ਸਗੋਂ ਮੌਲਾਨਾ ਨੇ ਹੀ ਕਰਵਾਇਆ। ਪੁਲਿਸ ਦੇ ਸਾਹਮਣੇ ਹੁਣ ਇਹੀ ਸਵਾਲ ਸੀ ਕਿ ਜੇ ਮੌਲਾਨਾ ਨੇ ਕਤਲ ਕਰਵਾਇਆ ਤਾਂ ਕਿਉਂ ਕਰਵਾਇਆ? ਜੇ ਇਸ ਨੇ ਕਤਲ ਨਹੀਂ ਕੀਤੇ, ਇਸ ਨੇ ਕਤਲ ਨਹੀਂ ਕਰਵਾਏ, ਤਾਂ ਕਿਸ ਨੇ ਕਤਲ ਕੀਤੇ ਨੇ, ਕਿਉਂ ਕੀਤੇ ਨੇ? ਤੇ ਜਦੋਂ ਫਿਰ ਸਾਰੀ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ ਤਾਂ ਲੋਕ ਸੁਣ ਕੇ ਹੈਰਾਨ ਹੋ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਸਕਦਾ ਹੈ, ਐਦਾਂ ਕੋਈ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਜਨਪਦ ਤੇ ਇਸ ਦੇ ਅਧੀਨ ਪੈਂਦਾ ਥਾਣਾ ਧੋਘਟ ਤੇ ਧੋਘਟ ਦੇ ਅਧੀਨ ਪੈਂਦਾ ਪਿੰਡ ਗੰਗਨੌਲੀ। ਗੱਲ ਹੈ ਗਿਆਰਾਂ ਅਕਤੂਬਰ ਦੋ ਹਜ਼ਾਰ ਪੱਚੀ ਦੀ ਤਕਰੀਬਨ ਢਾਈ ਕੁ ਵਜੇ ਦੀ। ਇੱਥੋਂ ਦੀ ਮਸਜਿਦ ਦੇ ਵਿੱਚ, ਜਿਸ ਵਿੱਚ ਮੌਲਾਨਾ ਮੁਫਤੀ ਇਬਰਾਹਿਮ ਜੋ ਸੀ ਉਹ ਡਿਊਟੀ ਕਰਦੇ ਸੀ, ਤੇ ਇਸ ਮਸਜਿਦ ਦੇ ਵਿੱਚ ਇੱਕ ਕਮਰਾ ਸੀ। ਕਮਰੇ ਦੇ ਵਿੱਚ ਉਹਨਾਂ ਦੀ ਪਤਨੀ ਜਿਸ ਦਾ ਨਾਂ ਇਸਰਾਨਾ ਸੀ ਤੇ ਦੋ ਉਹਨਾਂ ਦੀਆਂ ਬੇਟੀਆਂ, ਇੱਕ ਪੰਜ ਸਾਲ ਦੀ ਤੇ ਇੱਕ ਤਿੰਨ ਸਾਲ ਦੀ, ਰਹਿੰਦੇ ਸਨ। ਗਿਆਰਾਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਤਕਰੀਬਨ ਢਾਈ ਕੁ ਵਜੇ ਪੰਜ ਛੇ ਬੱਚੀਆਂ, ਜਿਨ੍ਹਾਂ ਦੀ ਉਮਰ ਲਗਭਗ ਅੱਠ ਸਾਲ, ਦਸ ਸਾਲ, ਛੇ ਸਾਲ ਇੰਨੀ ਕੁ ਸੀ, ਉਹ ਮਸਜਿਦ ਦੇ ਵਿੱਚ ਜਾਂਦੀਆਂ, ਕਿਉਂਕਿ ਉਹ ਮੌਲਾਨਾ ਤੋਂ ਪੜ੍ਹਾਈ ਕਰਦੀਆਂ ਸੀ। ਜੇ ਮੌਲਾਨਾ ਨਹੀਂ ਹੁੰਦੇ ਸੀ ਤਾਂ ਮੌਲਾਨਾ ਦੀ ਪਤਨੀ ਇਸਰਾਨਾ ਉਹਨਾਂ ਨੂੰ ਪੜ੍ਹਾ ਦਿੰਦੀ ਸੀ। ਹੁਣ ਜਦੋਂ ਇਹ ਬੱਚੀਆਂ ਮਸਜਿਦ ਦੇ ਵਿੱਚ ਜਾਂਦੀਆਂ, ਮਸਜਿਦ ਦੇ ਕਮਰੇ 'ਚ ਜਾਂਦੀਆਂ ਨੇ, ਤਾਂ ਕਮਰੇ ਦਾ ਦਰਵਾਜ਼ਾ ਬੰਦ ਹੁੰਦਾ ਹੈ। ਤੇ ਹੁਣ ਜਦੋਂ ਬੱਚੀਆਂ ਦੂਸਰੇ ਪਾਸੇ ਦੀ ਇਸ ਕਮਰੇ ਦੇ ਵਿੱਚ ਦੇਖਦੀਆਂ ਤਾਂ ਉਹਨਾਂ ਦੀਆਂ ਚੀਕਾਂ ਨਿਕਲ ਜਾਂਦੀਆਂ, ਕਿਉਂਕਿ ਇਸ ਕਮਰੇ ਦੇ ਵਿੱਚ ਮੌਲਾਨਾ ਦੀ ਪਤਨੀ ਇਸਰਾਨਾ ਅਤੇ ਉਸ ਦੀਆਂ ਦੋ ਬੱਚੀਆਂ ਖੂਨ ਨਾਲ ਲੱਥਪੱਥ ਹੋਈਆਂ ਪਈਆਂ ਸੀ। ਹੁਣ ਬੱਚੀਆਂ ਚੀਕਾਂ ਮਾਰਦੀਆਂ ਨੇ, ਰੌਲਾ ਪੈ ਜਾਂਦਾ ਹੈ ਤੇ ਲੋਕ ਇਕੱਠੇ ਹੋ ਜਾਂਦੇ ਨੇ। ਚਾਰੇ ਪਾਸੇ ਇਸ ਗੱਲ ਦੀ ਚਰਚਾ ਹੋ ਜਾਂਦੀ ਹੈ ਕਿ ਕਿਸੇ ਨੇ ਮਸਜਿਦ ਦੇ ਵਿੱਚ ਮੌਲਵੀ ਦੀ ਪਤਨੀ ਅਤੇ ਉਸ ਦੀਆਂ ਦੋ ਛੋਟੀਆਂ ਬੱਚੀਆਂ ਦਾ ਕਤਲ ਕਰ ਦਿੱਤਾ। ਹੁਣ ਜਦੋਂ ਇਹ ਗੱਲ ਚਾਰੇ ਪਾਸੇ ਫੈਲ ਜਾਂਦੀ ਹੈ, ਇੰਟਰਨੈਟ ਤੇ ਮੀਡੀਆ ਦੇ ਜ਼ਰੀਏ, ਸੋਸ਼ਲ ਮੀਡੀਆ ਦੇ ਜ਼ਰੀਏ ਸਭ ਲੋਕਾਂ ਤੱਕ ਇਹ ਗੱਲ ਪਹੁੰਚਦੀ ਹੈ ਤੇ ਪੁਲਿਸ ਨੂੰ ਵੀ ਕੋਈ ਬੰਦਾ ਇੱਕ ਸੌ ਬਾਰਾਂ ਤੇ ਕਾਲ ਕਰ ਦਿੰਦਾ ਹੈ। ਹੁਣ ਪੁਲਿਸ ਮੌਕੇ ਤੇ ਆਉਂਦੀ ਹੈ। ਪੁਲਿਸ ਦਾ ਇੱਥੇ ਵਿਰੋਧ ਹੋ ਜਾਂਦਾ ਹੈ ਜਦ ਕਿ ਪੁਲਿਸ ਨੂੰ ਇਸ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ ਤੇ ਜੋ ਭੀੜ ਹੁੰਦੀ ਹੈ ਉਹ ਉੱਗਰ ਹੋ ਜਾਂਦੀ ਹੈ, ਉਹ ਪੁਲਿਸ ਤੇ ਹਮਲਾ ਵੀ ਕਰਦੀ ਹੈ, ਪਰ ਇਸ ਭੀੜ ਨੂੰ ਸ਼ਾਂਤ ਕੀਤਾ ਜਾਂਦਾ ਹੈ। ਵੱਡੇ ਅਫਸਰ ਆ ਕੇ ਇਸ ਭੀੜ ਨੂੰ ਸ਼ਾਂਤ ਕਰਦੇ ਨੇ ਤੇ ਕਹਿੰਦੇ ਨੇ ਕਿ ਕੋਈ ਗੱਲ ਨਹੀਂ, ਅਸੀਂ ਜਿੰਨਾ ਚਿਰ ਤਫਤੀਸ਼ ਨਹੀਂ ਕਰਦੇ ਤਾਂ ਸਾਨੂੰ ਕੀ ਪਤਾ ਲੱਗੇਗਾ? ਜਦੋਂ ਤੱਕ ਤੁਸੀਂ ਸਾਨੂੰ ਇਸ ਕਤਲਕਾਂਡ ਦੀ ਤਫਤੀਸ਼ ਲਈ ਮਸਜਿਦ ਦੇ ਵਿੱਚ ਜਾਣ ਨਹੀਂ ਦਿੰਦੇ ਤਾਂ ਓਨਾ ਟਾਈਮ ਕਿਵੇਂ ਪਤਾ ਲੱਗੇਗਾ ਕਿ ਕਤਲ ਕਿਸ ਨੇ ਕੀਤਾ, ਕਿਉਂ ਕੀਤਾ? ਹੁਣ ਪੁਲਿਸ ਇਹ ਵੀ ਜਾਣਨਾ ਚਾਹੁੰਦੀ ਸੀ ਕਿ ਜੋ ਮੌਲਵੀ ਸਾਹਿਬ ਨੇ, ਜਿਨ੍ਹਾਂ ਦਾ ਨਾਮ ਇਬਰਾਹਿਮ ਆ, ਉਹ ਕਿੱਥੇ ਹੈ? ਤਾਂ ਮੌਲਵੀ ਨੂੰ ਜਦੋਂ ਕਾਲ ਕੀਤੀ ਜਾਂਦੀ ਹੈ ਤਾਂ ਉਸ ਨੇ ਕਿਹਾ ਕਿ ਮੈਂ ਤਾਂ ਦੇਵਬੰਦ ਦੇ ਵਿੱਚ ਆ, ਉੱਥੇ ਗਏ ਸੀ ਕਿਉਂਕਿ ਅਫਗਾਨਿਸਤਾਨ ਤੋਂ ਵਿਦੇਸ਼ੀ ਰਾਜਦੂਤ ਸੀ, ਉਹ ਆਇਆ ਹੋਇਆ ਸੀ, ਉਸ ਦੇ ਸਵਾਗਤ ਲਈ ਗਏ ਹੋਏ ਸੀ ਕਿਉਂਕਿ ਇਹਨਾਂ ਸਭ ਨੂੰ ਉੱਥੇ ਬੁਲਾਇਆ ਗਿਆ ਸੀ। ਤਾਂ ਉਹਨਾਂ ਨੇ ਕਿਹਾ ਕਿ ਮੈਂ ਤਾਂ ਉੱਥੇ ਗਿਆ ਹੋਇਆ, ਪਰ ਉਹਨਾਂ ਨੂੰ ਪੁਲਿਸ ਵੱਲੋਂ ਕਿਹਾ ਜਾਂਦਾ ਕਿ ਤੁਸੀਂ ਜਲਦੀ ਇੱਥੇ ਆ ਜਾਓ। ਜੋ ਇਸਰਾਨਾ ਸੀ ਉਸ ਦੇ ਪੇਕਿਆਂ ਨੂੰ ਵੀ ਬੁਲਾਇਆ ਜਾਂਦਾ ਹੈ। ਇਸਰਾਨਾ ਅਤੇ ਇਬਰਾਹਿਮ ਦਾ ਵਿਆਹ ਲਗਭਗ ਦੋ ਹਜ਼ਾਰ ਅਠਾਰਾਂ ਦੇ ਵਿੱਚ ਹੋਇਆ ਸੀ। ਉਸ ਤੋਂ ਬਾਅਦ ਇਹਨਾਂ ਦੇ ਘਰ ਦੋ ਬੱਚੀਆਂ ਦਾ ਜਨਮ ਹੋਇਆ। ਇੱਕ ਦੀ ਉਮਰ ਲਗਭਗ ਪੰਜ ਸਾਲ ਸੀ ਤੇ ਇੱਕ ਦੀ ਉਮਰ ਲਗਭਗ ਤਿੰਨ ਸਾਲ ਸੀ। ਹੁਣ ਜਦੋਂ ਇਬਰਾਹਿਮ ਆ ਜਾਂਦਾ ਹੈ ਤੇ ਪੁਲਿਸ ਤਫਤੀਸ਼ ਕਰਦੀ ਹੁੰਦੀ ਹੈ ਤਾਂ ਪੁਲਿਸ ਨੂੰ ਵਿੱਚੋਂ ਪਤਾ ਲੱਗਦਾ ਹੈ ਕਿ ਜੋ ਇਹ ਕਤਲ ਹੋਇਆ, ਇਹ ਕਤਲ ਕਿਸੇ ਹੋਰ ਨੇ ਨਹੀਂ ਕਰਵਾਇਆ, ਸਗੋਂ ਇਹ ਕਤਲ ਤਾਂ ਇਬਰਾਹਿਮ ਨੇ ਹੀ ਕਰਾਇਆ ਗਾ। ਪੁਲਿਸ ਦੇਖਦੀ ਹੈ ਮਸਜਿਦ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਹੁੰਦੇ ਨੇ। ਕੈਮਰਿਆਂ ਨੂੰ ਜਦੋਂ ਦੇਖਿਆ ਜਾਂਦਾ ਹੈ ਤਾਂ ਜਿਸ ਸਮੇਂ ਇਹ ਕਤਲ ਹੋਇਆ ਸੀ ਉਸ ਸਮੇਂ ਕੈਮਰੇ ਬੰਦ ਕਰ ਦਿੱਤੇ ਗਏ ਸੀ। ਵੀਹ ਤੋਂ ਪੱਚੀ ਮਿੰਟ ਜੋ ਕੈਮਰੇ ਹੁੰਦੇ ਆ ਇਹ ਬੰਦ ਰਹਿੰਦੇ ਨੇ ਜਦੋਂ ਤੱਕ ਇਹ ਕਤਲਕਾਂਡ ਹੁੰਦਾ, ਉਸ ਤੋਂ ਬਾਅਦ ਫੇਰ ਕੈਮਰੇ ਚਲਾ ਦਿੱਤੇ ਜਾਂਦੇ ਨੇ। ਤੇ ਪੁਲਿਸ ਹੁਣ ਹੈਰਾਨ ਸੀ ਕਿ ਐਦਾਂ ਕਿਵੇਂ ਹੋ ਸਕਦਾ ਹੈ ਕਿ ਇੰਨੀ ਸਫਾਈ ਦੇ ਨਾਲ ਕਾਤਲ ਕਤਲ ਕਿਵੇਂ ਕਰ ਸਕਦੇ ਨੇ। ਜਦੋਂ ਇਬਰਾਹਿਮ ਤੋਂ ਪੁੱਛਿਆ ਜਾਂਦਾ ਤਾਂ ਉਹ ਕਹਿੰਦਾ ਕਿ ਮੈਨੂੰ ਇਸ ਬਾਰੇ ਕੁਝ ਨਹੀਂ ਪਤਾ। ਪਰ ਪੁਲਿਸ ਵੀ ਹੁਣ ਸਿੱਧਾ ਇਲਜ਼ਾਮ ਮੌਲਵੀ ਤੇ ਨਹੀਂ ਲਗਾ ਸਕਦੀ ਸੀ, ਇਬਰਾਹਿਮ ਤੇ ਨਹੀਂ ਲਗਾ ਸਕਦੀ ਸੀ, ਕਿਉਂਕਿ ਉਸ ਦੇ ਤਾਂ ਪਰਿਵਾਰ ਦੇ ਮੈਂਬਰਾਂ ਦਾ ਕਤਲ ਹੋਇਆ ਸੀ। ਪਰ ਵਿੱਚੋਂ ਆਵਾਜ਼ ਇਹੀ ਆ ਰਹੀ ਸੀ ਕਿ ਇਸ ਮੌਲਵੀ ਨੇ ਹੀ ਆਪਣੇ ਪਰਿਵਾਰ ਨੂੰ ਮੌਤ ਦੇ ਘਾਟ ਉਤਾਰਿਆ। ਪੁਲਿਸ ਹੁਣ ਤਫਤੀਸ਼ ਕਰਦੀ ਹੈ, ਮੌਲਵੀ ਦੇ ਫੋਨ ਦੀ ਲੋਕੇਸ਼ਨ ਦੇਖੀ ਜਾਂਦੀ ਹੈ ਤਾਂ ਅੱਠ ਵੱਜ ਕੇ ਬਵੰਜਾ ਮਿੰਟ ਦੀ ਲੋਕੇਸ਼ਨ ਜੋ ਹੁੰਦੀ ਹੈ ਉਹ ਇਸ ਗੰਗੋਲੀ ਪਿੰਡ ਦੀ ਹੁੰਦੀ ਹੈ, ਪਰ ਉਸ ਤੋਂ ਬਾਅਦ ਜੋ ਲੋਕੇਸ਼ਨ ਹੁੰਦੀ ਹੈ ਉਹ ਤਾਂ ਫਿਰ ਦੇਵਬੰਦ ਦੀ ਹੁੰਦੀ ਹੈ, ਜਿੱਥੇ ਮੌਲਵੀ ਨੇ ਕਿਹਾ ਸੀ ਕਿ ਮੈਂ ਉੱਥੇ ਗਿਆ ਹੋਇਆ ਸੀ। ਪੁਲਿਸ ਹੁਣ ਜਦੋਂ ਸੀਸੀਟੀਵੀ ਕੈਮਰਿਆਂ ਨੂੰ ਚੰਗੀ ਤਰ੍ਹਾਂ ਦੇਖਦੀ ਹੈ ਤਾਂ ਇਸ ਕੈਮਰਿਆਂ ਦੇ ਵਿੱਚ ਇੱਕ ਮੁੰਡਾ ਜੋ ਇਸ ਪਿੰਡ ਦਾ ਹੀ ਹੁੰਦਾ, ਜਿਸ ਦੀ ਉਮਰ ਲਗਭਗ ਸੋਲਾਂ ਸਾਲ ਹੁੰਦੀ ਹੈ, ਉਹ ਦਿਖਾਈ ਦਿੰਦਾ ਹੈ ਤਕਰੀਬਨ ਗਿਆਰਾਂ ਵਜੇ।
ਗਿਆਰਾਂ ਵਜੇ ਇਹ ਮਸਜਿਦ ਦੇ ਵਿੱਚ ਚੌਦਾਂ ਪੰਦਰਾਂ ਮਿੰਟ ਰਹਿੰਦਾ ਹੈ, ਉਸ ਤੋਂ ਬਾਅਦ ਇਹ ਮਸਜਿਦ ਚੋਂ ਬਾਹਰ ਆ ਜਾਂਦਾ ਹੈ। ਪਰ ਫਿਰ ਪੁਲਿਸ ਦੇਖਦੀ ਹੈ ਕਿ ਇਹ ਮੁੰਡਾ ਦੁਬਾਰਾ ਤੋਂ ਫੇਰ ਮਸਜਿਦ ਦੇ ਵਿੱਚ ਗਿਆ ਤੇ ਉਸ ਤੋਂ ਬਾਅਦ ਇਹ ਡੀਵੀਆਰ ਜਿੱਥੇ ਲੱਗਿਆ ਹੁੰਦਾ ਉਸ ਕਮਰੇ ਦੇ ਵਿੱਚ ਗਿਆ। ਹੁਣ ਪੁਲਿਸ ਨੂੰ ਸ਼ੱਕ ਹੋ ਜਾਂਦਾ ਹੈ ਕਿ ਜ਼ਰੂਰ ਇਸ ਮੁੰਡੇ ਦਾ ਹੀ ਹੱਥ ਇਸ ਕਤਲਕਾਂਡ ਦੇ ਪਿੱਛੇ ਹੈ, ਇਹ ਮੁੰਡਾ ਇਸ ਵਿੱਚ ਇਨਵੋਲਵ ਹੈ। ਹੁਣ ਇਸ ਮੁੰਡੇ ਨੂੰ ਤਫਤੀਸ਼ ਲਈ ਬੁਲਾਇਆ ਜਾਂਦਾ, ਇਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਪਹਿਲਾਂ ਤਾਂ ਇਹ ਮੁੰਡਾ ਇੱਧਰ ਉੱਧਰ ਦੀਆਂ ਗੱਲਾਂ ਕਰਦਾ। ਇਹ ਮੁੰਡਾ ਅੱਠਵੀਂ ਦੇ ਵਿੱਚ ਹੀ ਪੜ੍ਹਦਾ ਸੀ ਇੱਥੇ ਸਰਕਾਰੀ ਸਕੂਲ ਦੇ ਵਿੱਚ, ਜਿਸ ਦੀ ਉਮਰ ਲਗਭਗ ਸੋਲਾਂ ਸਾਲ ਸੀ। ਇਸ ਤੋਂ ਪੁੱਛਿਆ ਜਾਂਦਾ ਤਾਂ ਇਹ ਦੱਸਦਾ ਕਿ ਮੇਰੇ ਨਾਲ ਇੱਕ ਹੋਰ ਮੁੰਡਾ ਵੀ ਹੈ ਜਿਸ ਦੀ ਉਮਰ ਲਗਭਗ ਚੌਦਾਂ ਸਾਲ, ਉਹ ਵੀ ਸਰਕਾਰੀ ਸਕੂਲ ਦੇ ਵਿੱਚ ਹੀ ਪੜ੍ਹਦਾ। ਹੁਣ ਉਸ ਨੂੰ ਵੀ ਹਿਰਾਸਤ ਦੇ ਵਿੱਚ ਲੈਤਾ ਜਾਂਦਾ ਤੇ ਇਹਨਾਂ ਤੋਂ ਹੁਣ ਚੰਗੀ ਤਰ੍ਹਾਂ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਜੋ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ ਉਹ ਸੁਣ ਕੇ ਤਾਂ ਸਭ ਦੇ ਪੈਰਾਂ ਹੇਠੋਂ ਜ਼ਮੀਨ ਹੀ ਨਿਕਲ ਜਾਂਦੀ ਹੈ। ਇਹ ਦੋਨੋਂ ਮੁੰਡੇ ਦੱਸਦੇ ਨੇ ਕਿ ਅਸੀਂ ਸਕੂਲ ਤੋਂ ਬਾਅਦ ਇੱਥੇ ਮੌਲਾਨਾ ਕੋਲ ਪੜ੍ਹਨ ਆਉਂਦੇ ਸੀ, ਪਰ ਮੌਲਾਨਾ ਸਾਨੂੰ ਝਿੜਕਦਾ ਸੀ ਕਿਉਂਕਿ ਅਸੀਂ ਚੰਗੀ ਤਰ੍ਹਾਂ ਪੜ੍ਹਾਈ ਨਹੀਂ ਕਰਦੇ ਸੀ। ਮੌਲਾਨਾ ਦੀ ਜੋ ਪਤਨੀ ਹੁੰਦੀ ਆ ਇਸਰਾਨਾ, ਉਹ ਵੀ ਇਹਨਾਂ ਨੂੰ ਝਿੜਕਦੀ ਸੀ ਕਿਉਂਕਿ ਇਹ ਚੰਗੀ ਤਰ੍ਹਾਂ ਨਹੀਂ ਪੜ੍ਹਾਈ ਕਰਦੇ ਸੀ। ਇਹਨਾਂ ਦੇ ਮਨ ਦੇ ਵਿੱਚ ਇਸ ਗੱਲ ਦਾ ਹਮੇਸ਼ਾ ਗੁੱਸਾ ਰਹਿੰਦਾ ਸੀ। ਦਸ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਵੀ ਇਹਨਾਂ ਨੂੰ ਮੌਲਾਨਾ ਵੱਲੋਂ ਝਿੜਕਾਂ ਪੈਂਦੀਆਂ ਨੇ ਤੇ ਹੁਣ ਇਹਨਾਂ ਦੇ ਦਿਮਾਗ ਦੇ ਵਿੱਚ ਆਉਂਦਾ ਕਿ ਅਸੀਂ ਮੌਲਾਨਾ ਤੇ ਉਸ ਦੀ ਪਤਨੀ ਤੋਂ ਬਦਲਾ ਲਵਾਂਗੇ। ਗਿਆਰਾਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਮੌਲਾਨਾ ਨੇ ਜਾਣਾ ਹੁੰਦਾ ਦੇਵਬੰਦ, ਤਾਂ ਪਹਿਲਾਂ ਹੀ ਸਭ ਨੂੰ ਪਤਾ ਸੀ ਕਿ ਜੋ ਮਸਜਿਦ ਦੇ ਵਿੱਚ ਨਮਾਜ਼ ਪੜ੍ਹੀ ਜਾਣੀ ਹੈ ਉਹ ਅੱਜ ਨਹੀਂ ਪੜ੍ਹੀ ਜਾਣੀ ਕਿਉਂਕਿ ਮੌਲਾਨਾ ਸਾਹਿਬ ਮਸਜਿਦ ਦੇ ਵਿੱਚ ਨਹੀਂ। ਇਸ ਲਈ ਕਿਹਾ ਜਾਂਦਾ ਕਿ ਆਪਣੇ ਘਰੋਂ ਘਰੀ ਹੀ ਤੁਸੀਂ ਨਮਾਜ਼ ਪੜ੍ਹ ਲੈਣੀ ਹੈ, ਤੁਸੀਂ ਮਸਜਿਦ ਦੇ ਵਿੱਚ ਨਹੀਂ ਆਉਣਾ। ਇਸ ਗੱਲ ਦਾ ਪਤਾ ਇਹਨਾਂ ਦੋਨਾਂ ਮੁੰਡਿਆਂ ਨੂੰ ਹੁੰਦਾ ਕਿ ਕਿਸੇ ਨੇ ਵੀ ਮਸਜਿਦ ਦੇ ਵਿੱਚ ਨਹੀਂ ਆਉਣਾ। ਇਸ ਕਾਰਨ ਇਹਨਾਂ ਨੂੰ ਲੱਗਦਾ ਕਿ ਅੱਜ ਬੜਾ ਵਧੀਆ ਮੌਕਾ ਹੈ, ਕਿਉਂ ਨਾ ਆਪਾਂ ਮੌਲਾਨਾ ਦੀ ਪਤਨੀ ਦਾ ਕਤਲ ਕਰ ਦਈਏ ਤੇ ਫੇਰ ਕਿਸੇ ਦਿਨ ਮੌਲਾਨਾ ਨੂੰ ਮਾਰ ਦੇਵਾਂਗੇ, ਕਿਉਂਕਿ ਇਹਨਾਂ ਨੂੰ ਇਹਨਾਂ ਦੋਨਾਂ ਉੱਪਰ ਹੀ ਗੁੱਸਾ ਸੀ ਕਿ ਸਾਨੂੰ ਇਹ ਝਿੜਕਦੇ ਰਹਿੰਦੇ ਨੇ। ਤਾਂ ਪਹਿਲਾਂ ਤਾਂ ਜੋ ਇਹ ਸੋਲਾਂ ਸਾਲਾਂ ਦਾ ਮੁੰਡਾ ਹੁੰਦਾ ਇਹ ਮਸਜਿਦ ਦੇ ਵਿੱਚ ਜਾਂਦਾ ਹੈ, ਸਾਰਾ ਕੁਝ ਦੇਖ ਕੇ ਆਉਂਦਾ। ਉਸ ਤੋਂ ਬਾਅਦ ਫੇਰ ਇਹ ਮਸਜਿਦ ਦੇ ਵਿੱਚ ਜਾਂਦਾ ਤੇ ਡੀਵੀਆਰ ਵਾਲੇ ਕਮਰੇ ਦੇ ਵਿੱਚ ਜਾ ਕੇ ਜੋ ਸੀਸੀਟੀਵੀ ਕੈਮਰੇ ਹੁੰਦੇ ਆ ਉਹਨਾਂ ਨੂੰ ਬੰਦ ਕਰ ਦਿੰਦਾ ਹੈ। ਬੰਦ ਕਰਨ ਤੋਂ ਬਾਅਦ ਇਹ ਮਸਜਿਦ ਦੇ ਵਿੱਚ ਹੀ ਕੰਮ ਚੱਲ ਰਿਹਾ ਸੀ ਤੇ ਉੱਥੇ ਕਸੌਲੀ ਪਈ ਹੁੰਦੀ ਹੈ, ਉਸ ਨੂੰ ਚੱਕਦਾ ਹੈ ਤੇ ਇਸ ਦੇ ਨਾਲ ਇਸ ਦਾ ਦੂਸਰਾ ਸਾਥੀ ਹੁੰਦਾ ਜੋ ਚੌਦਾਂ ਸਾਲਾਂ ਦਾ ਹੁੰਦਾ ਹੈ। ਇਹ ਉਹ ਚੱਕ ਕੇ ਜੋ ਮੌਲਾਨਾ ਦੀ ਪਤਨੀ ਵਾਲਾ ਕਮਰਾ ਹੁੰਦਾ, ਜਾਣੀ ਜੋ ਇਸ ਮਸਜਿਦ ਦੇ ਵਿੱਚ ਕਮਰਾ ਸੀ ਜਿਸ ਵਿੱਚ ਮੌਲਾਨਾ, ਉਸ ਦੀ ਪਤਨੀ ਤੇ ਉਸ ਦੀਆਂ ਬੱਚੀਆਂ ਰਹਿੰਦੀਆਂ ਸੀ, ਉੱਥੇ ਚਲੇ ਜਾਂਦੇ ਨੇ। ਜਾ ਕੇ ਉੱਥੋਂ ਰਸੋਈ ਦੇ ਵਿੱਚੋਂ ਹੀ ਚਾਕੂ ਚੱਕ ਲੈਂਦੇ ਨੇ ਤੇ ਉਸ ਤੋਂ ਬਾਅਦ ਜੋ ਇਸਰਾਨਾ ਹੁੰਦੀ ਹੈ ਉਹ ਇਹਨਾਂ ਨੂੰ ਜਦੋਂ ਦੇਖਦੀ ਹੈ ਉਸ ਨੂੰ ਕੋਈ ਅਚੰਭਾ ਨਹੀਂ ਹੁੰਦਾ ਕਿਉਂਕਿ ਇਹ ਪਹਿਲਾਂ ਹੀ ਮਸਜਿਦ ਦੇ ਵਿੱਚ ਆਉਂਦੇ ਜਾਂਦੇ ਰਹਿੰਦੇ ਸੀ। ਉਸ ਨੂੰ ਕੁਝ ਪਤਾ ਨਹੀਂ ਸੀ ਕਿ ਇਹਨਾਂ ਦੇ ਦਿਮਾਗ ਦੇ ਵਿੱਚ ਕੀ ਹੈ। ਪਰ ਜਦੋਂ ਇਸਰਾਨਾ ਇਹਨਾਂ ਨੂੰ ਦੇਖਦੀ ਹੈ ਤਾਂ ਇਹ ਸਿੱਧਾ ਵਾਰ ਇਸਰਾਨਾ ਦੇ ਸਿਰ ਉੱਤੇ ਕਰਦੇ ਨੇ। ਤਿੰਨ ਵਾਰ ਉਸ ਦੇ ਸਿਰ ਉੱਤੇ ਕੀਤੇ ਜਾਂਦੇ ਆ, ਜਿਸ ਨਾਲ ਉਹ ਖੂਨ ਨਾਲ ਲੱਥਪੱਥ ਹੋ ਜਾਂਦੀ ਹੈ ਤੇ ਫਰਸ਼ ਉੱਤੇ ਡਿੱਗ ਪੈਂਦੀ ਹੈ ਤੇ ਚਾਕੂਆਂ ਨਾਲ ਵੀ ਉਸ ਉੱਪਰ ਵਾਰ ਕੀਤੇ ਜਾਂਦੇ ਨੇ। ਜਦੋਂ ਇਹ ਮੰਜ਼ਰ ਇਸਰਾਨਾ ਦੀ ਪੰਜ ਸਾਲਾ ਬੇਟੀ ਦੇਖਦੀ ਹੈ ਤਾਂ ਉਹ ਚੀਕਾਂ ਮਾਰਦੀ ਹੈ ਤੇ ਹੁਣ ਇਹ ਸੋਚਦੇ ਨੇ ਕਿ ਕਿਉਂ ਨਾ ਇਹਨਾਂ ਨੂੰ ਵੀ ਮਾਰ ਦਿੱਤਾ ਜਾਵੇ, ਕਿਉਂਕਿ ਇਹ ਵੀ ਲੋਕਾਂ ਨੂੰ ਦੱਸ ਸਕਦੀਆਂ ਨੇ ਕਿ ਕਤਲ ਕਿਸ ਨੇ ਕੀਤਾ। ਤਾਂ ਉਸ ਤੋਂ ਬਾਅਦ ਇਹ ਚਾਕੂਆਂ ਦੇ ਨਾਲ, ਪੰਜ ਸਾਲਾਂ ਤੇ ਤਿੰਨ ਸਾਲਾਂ ਹੁੰਦੀ ਹੈ, ਸੋਫੀਆ ਪੰਜ ਸਾਲਾਂ ਹੁੰਦੀ ਹੈ ਤੇ ਸੁਮੈਯਾ ਜੋ ਹੁੰਦੀ ਹੈ ਉਹ ਤਿੰਨ ਸਾਲਾਂ ਹੁੰਦੀ ਹੈ, ਇਹਨਾਂ ਦੋਨਾਂ ਦਾ ਵੀ ਕਤਲ ਕਰਦੇ ਆ। ਕਤਲ ਕਰਨ ਤੋਂ ਬਾਅਦ ਜੋ ਕਤਲ ਵਿੱਚ ਵਰਤੇ ਗਏ ਹਥਿਆਰ ਸੀ, ਚਾਕੂ ਸੀ ਤੇ ਕਸੌਲੀ ਸੀ, ਉਸ ਨੂੰ ਇਹ ਉੱਥੇ ਹੀ ਸਿੱਟ ਜਾਂਦੇ ਨੇ ਤੇ ਛੱਤ ਉੱਤੋਂ ਦੀ ਛਾਲ ਮਾਰ ਕੇ ਭੱਜ ਜਾਂਦੇ ਨੇ ਤੇ ਆਪਣੇ ਕੰਮ ਦੇ ਵਿੱਚ ਲੱਗ ਜਾਂਦੇ ਨੇ। ਇਹਨਾਂ ਨੂੰ ਲੱਗਦਾ ਕਿ ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗੇਗਾ, ਕਿਉਂਕਿ ਸੀਸੀਟੀਵੀ ਕੈਮਰੇ ਤਾਂ ਇਹਨਾਂ ਨੇ ਬੰਦ ਕਰ ਦਿੱਤੇ ਗਏ ਸੀ। ਪਰ ਪੁਲਿਸ ਨੇ ਬੜੀ ਸੂਝ-ਬੂਝ ਨਾਲ ਇਸ ਕਤਲਕਾਂਡ ਨੂੰ ਸੁਲਝਾਇਆ, ਕਿਉਂਕਿ ਪਹਿਲਾਂ ਤਾਂ ਸਿੱਧਾ ਸਿੱਧਾ ਇਲਜ਼ਾਮ ਮੌਲਵੀ ਉੱਪਰ ਲੱਗ ਰਿਹਾ ਸੀ ਕਿ ਉਸ ਨੇ ਹੀ ਆਪਣੀ ਪਤਨੀ ਅਤੇ ਬੱਚਿਆਂ ਦਾ ਕਤਲ ਕਰਵਾਇਆ। ਪਰ ਬੜੀ ਬਰੀਕੀ ਦੇ ਨਾਲ ਪੁਲਿਸ ਨੇ ਇਸ ਕੇਸ ਦੀ ਜਾਂਚ ਕੀਤੀ ਅਤੇ ਜੋ ਕਾਤਲ ਸਨ ਉਹਨਾਂ ਨੂੰ ਗ੍ਰਿਫਤਾਰ ਕੀਤਾ। ਇਹ ਦੋਨੋਂ ਹੀ ਮਾਈਨਰ ਨੇ, ਅਠਾਰਾਂ ਸਾਲ ਤੋਂ ਘੱਟ ਨੇ। ਇਹਨਾਂ ਨੂੰ ਪੁਲਿਸ ਨੇ ਇੱਕ ਵਾਰ ਹਿਰਾਸਤ ਦੇ ਵਿੱਚ ਲਿੱਤਾ ਤੇ ਹੁਣ ਦੇਖਣਾ ਹੋਵੇਗਾ ਕਿ ਅੱਗੇ ਇਹਨਾਂ ਦੇ ਨਾਲ ਕੀ ਹੁੰਦਾ, ਪੁਲਿਸ ਵੱਲੋਂ ਇਹਨਾਂ ਤੇ ਕੀ ਕਾਰਵਾਈ ਕੀਤੀ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਆਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਦੋ ਮੁੰਡਿਆਂ ਨੇ, ਚੌਦਾਂ ਸਾਲ ਅਤੇ ਸੋਲਾਂ ਸਾਲ ਦੇ ਮੁੰਡਿਆਂ ਨੇ ਆਪਣੇ ਦਿਮਾਗ ਦੇ ਵਿੱਚ ਇੰਨਾ ਗੁੱਸਾ ਰੱਖਿਆ ਕਿ ਜੋ ਮੌਲਵੀ ਉਹਨਾਂ ਨੂੰ ਝਿੜਕਦਾ ਜਾਂ ਉਸ ਦੀ ਪਤਨੀ ਝਿੜਕਦੀ ਆ, ਉਹਨਾਂ ਨੂੰ ਤਾਂ ਅਸੀਂ ਮੌਤ ਦੇ ਘਾਟ ਹੀ ਉਤਾਰ ਦੇਣਾ ਹੈ, ਜਦ ਕਿ ਇਹ ਐਡੀ ਵੱਡੀ ਗੱਲ ਨਹੀਂ ਸੀ। ਪਰ ਇਹਨਾਂ ਦੋਨੇ ਮੁੰਡਿਆਂ ਨੇ ਆਪਣੇ ਦਿਮਾਗ ਦੇ ਵਿੱਚ, ਆਪਣੇ ਅੰਦਰ ਮੌਲਵੀ ਅਤੇ ਉਸ ਦੀ ਪਤਨੀ ਲਈ ਨਫ਼ਰਤ ਦੀ ਅੱਗ ਭਰ ਲੈਤੀ ਤੇ ਜਿਸ ਦਾ ਨਤੀਜਾ ਇਹ ਹੋਇਆ ਕਿ ਇਹਨਾਂ ਨੇ ਦੋ ਛੋਟੀਆਂ-ਛੋਟੀਆਂ ਮਾਸੂਮ ਕੁੜੀਆਂ ਦਾ ਕਤਲ ਕਰ ਦਿੱਤਾ ਅਤੇ ਮੌਲਵੀ ਦੀ ਘਰਵਾਲੀ, ਜਿਸ ਦੀ ਉਮਰ ਲਗਭਗ ਤੀਹ ਸਾਲ ਸੀ, ਇਸਰਾਨਾ, ਉਸ ਦਾ ਵੀ ਕਤਲ ਕਰ ਦਿੱਤਾ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।